ਚੜਦੀ ਕਲਾਤ ਨੇ ਬਾਪੂ ਦੱਲੇਆਰ ਸਾਹਿਬ ਤੇ ਹੁਣ ਤੱਕ ਕਹਿਣ ਦੀ ਲੋੜ ਹੀ ਨਹੀਂ ਤੁਹਾਨੂੰ ਕਿਉਂਕਿ ਜਿਹੜੀ ਪਹਿਲੀ ਕਿਸ਼ਤ ਸੀ ਬਾਪੂ ਰਾਣੀ ਬਹੁਤ ਤਕੜੇ ਹੋ ਕੇ ਲੜੀ ਤੇ ਅੱਜ ਉਹਦਾ ਸਾਰਾ ਕੁਝ ਦਾਅ ਤੇ ਲਾ ਕੇ ਨਾ ਸਾਡੇ ਵਾਸਤੇ ਬਾਪੂ ਹਣੀ ਬੈਠੇ ਨੇ ਆਪਾਂ ਇਸ ਮੋਰਚੇ ਦੀ ਰਾਖੀ ਕਰੀਏ ਤਕੜੇ ਹੋ ਕੇ ਸਨੇਹਾ ਬਾਪੂ ਜੀ ਦਾ ਤੇ ਬਾਕੀ ਅਸੀਂ ਤੁਹਾਡੇ ਨਾਲ ਆਪਣਾ ਸਾਰਾ ਪੰਜਾਬ ਤੁਹਾਡੇ ਨਾਲ ਆ ਤੇ ਚੜਦੀ ਕਲਾ ਹੋਊਗੀ ਪਹਿਲਾਂ ਵੀ ਹੋਈ ਹੈ ਤੇ ਮਹਾਰਾਜ ਦੀ ਹਮੇਸ਼ਾ ਕਿਰਪਾ ਰਹੀ ਹੈ ਇਸ ਚੀਜ਼ ਦੇ ਅਸੀਂ ਗਵਾ ਵੀ ਪਹਿਲਾਂ ਵੀ ਬਹੁਤ ਸੱਚੀ ਸੁੱਚੀ ਨੀਅਤ ਨਾਲ ਬਾਪੂ ਜੀ ਨੇ ਪਹਿਰਾ ਦਿੱਤਾ ਅੰਦੋਲਨ ਦੇ ਵਿੱਚ ਹੁਣ ਵੀ ਸਾਡੇ ਵਾਸਤੇ ਅੱਜ ਇੱਥੇ ਬੈਠੇ ਨੇ ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਅ ਠੀਕ ਅ ਰ ਜੇ ਮੈਂ ਭਰੀ ਜ਼ਿੰਦਗੀ ਹੁੰਦੀ ਹੈ ਸਾਰਿਆਂ ਦੀ ਪਰਸਾਂਵਾ ਕੱਢ ਕੇ ਸਾਰੇ ਜਣੇ ਆਓ ਪਿਛਲੀ ਵਾਰ ਵਾਂਗੂ ਆਪਾਂ ਅ ਛੋਟੀਆਂ-ਛੋਟੀਆਂ ਜਿੱਤਾਂ ਵੱਲ ਵਧੀਏ ਤੇ ਮੋਰਚਿਆਂ 'ਤੇ ਚੜ੍ਹਦੀ ਕਲਾ ਵਰ ਲੈ ਕੇ ਜਾਈਏ ਸੋ ਬਾਕੀ ਸਾਰਾ ਕੁਝ ਤੁਹਾਨੂੰ ਇਹਨਾਂ ਦੇ ਆਧਾਰ 'ਤੇ ਸ਼ੇਅਰ ਹੁੰਦਾ ਰਹੂਗਾ ਅ ਅਸੀਂ ਵੀ ਸਮੇਂਦਰ ਸਮੇਂ ਆਪਾਂ ਉਦੋਂ ਨਾਲ ਸੂਚਨਾ ਸਾਂਝੀ ਕਰਦੇ ਰਵਾਂਗੇ ਸੋ ਬਹੁਤ ਬਹੁਤ ਧੰਨਵਾਦ ਚੜ੍ਹਦੀ ਕਲਾ ਦੀ ਅਰਦਾਸ ਕਰੀਏ ਬਾਪੂ ਜੀ ਦੀ ਸਿਹਤ ਜਾਬੀ ਲਈ ਅਰਦਾਸ ਕਰੀਏ ਤੇ ਧੰਨਵਾਦ ਬਾਪੂ ਜੀ ਕਿਵੇਂ ਸਾਹਿਬ ਤੁਹਾਡੇ ਨਾਲ ਆਈ ਪਈ ਸਾਹਿਬ ਵੈਰ ਜੀ ਕਾਕਾ ਸਾਹਿਬ ਵੈਰ ਜੀ ਕਿਹਾ